ਅਗਲੀ ਗੱਲ ਕਰੀਏ ਵਿਜੇ ਸ਼ਾਹ ਦੀ। ਵਿਜੇ ਸ਼ਾਹ ਭੱਜਿਆ ਭੱਜਿਆ ਗਿਆ ਸੁਪਰੀਮ ਕੋਰਟ, ਪਰ ਕਹਿੰਦੇ ਵਿਜੇ ਸ਼ਾਹ ਨੂੰ ਉੱਥੇ ਹੀ ਘੇਰਾ ਪੈ ਗਿਆ।
ਪ੍ਰਵੀਨ ਜੀ, ਵਿਜੇ ਸ਼ਾਹ ਹੋਵੇ ਜਾਂ ਇਹਨਾਂ ਦਾ ਉਪ ਮੁੱਖ ਮੰਤਰੀ ਹੋਵੇ,
ਹਾਂਜੀ।
ਮਤਲਬ ਇਹਨਾਂ ਨੇ ਜੋ ਭਾਰਤੀ ਫੌਜ ਨਾਲ ਕੀਤਾ,
ਹੂੰ ਹੂੰ ਹੂੰ
ਉਸ ਮਾਮਲੇ ਦੇ ਵਿੱਚ ਤਾਂ ਬੀਜੇਪੀ ਦਾ ਜਿਹੋ ਜਿਹਾ ਵਰਤਾਰਾ ਰਿਹਾ, ਜਿਹੋ ਜਿਹਾ ਢੰਗ ਤਰੀਕਾ ਰਿਹਾ, ਹੁਣ ਤੱਕ ਤਾਂ ਪੁੱਠੇ ਟੰਗੇ ਹੋਣੇ ਚਾਹੀਦੇ ਸੀ।
ਜੀ। ਹੂੰ।
ਮਤਲਬ ਇਹਦਾ ਮਤਲਬ ਤੁਹਾਡੀ ਇਹ ਨੀਤੀ ਵੀ ਹਵਾ ਹੋ ਗਈ, ਤੁਹਾਡਾ ਰਾਸ਼ਟਰਵਾਦ ਵੀ ਫੋਕਾ ਹੀ ਹੈ ਫਿਰ ਤਾਂ, ਤੁਹਾਡੀ ਨਿਸ਼ਠਾ ਵੀ ਫੋਕੀ ਹੋਈ ਹੈ, ਤੁਹਾਡੇ ਭਾਰਤੀ ਫੌਜ ਪ੍ਰਤੀ ਸਨਮਾਨ ਦੀਆਂ ਗੱਲਾਂ ਵੀ ਫਿਰ ਤਾਂ ਫੋਕੀਆਂ ਹੀ ਨਿਕਲੀਆਂ।
ਹਾਂਜੀ ਹਾਂਜੀ, ਬਿਲਕੁਲ। ਹੂੰ।
ਹੁਣ ਤੁਸੀਂ ਇਹ ਦੇਖੋ ਕਿ ਪੰਜਾਬ ਦਾ ਇੱਕ ਮਾਸੂਮ ਜਿਹਾ ਜਵਾਕ, ਕਹਿੰਦੇ ਜੀ ਇਹ ਪਾਕਿਸਤਾਨ ਦਾ ਜਸੂਸ ਹੈ ਇਹ ਮੁੰਡਾ, ਕਹਿੰਦੇ ਜੀ ਇਹ ਕਰਤਾਰਪੁਰ ਸਾਹਿਬ ਗਿਆ ਸੀ ਜੀ, ਉੱਥੋਂ ਅੱਤਵਾਦੀ ਬਣ ਕੇ ਆ ਗਿਆ ਜੀ, ਉੱਥੋਂ ਜਸੂਸ ਬਣ ਕੇ ਆ ਗਿਆ ਜੀ, ਉਹਨਾਂ ਦਾ ਟੌਟ ਬਣ ਕੇ ਆ ਗਿਆ ਜੀ, ਪਤਾ ਨਹੀਂ ਜੋ ਜੋ ਕੀ ਕੀ।
ਜੀ। ਹੂੰ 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 ਹੂੰ
ਹੁਣ ਸੱਚ ਝੂਠ ਤਾਂ ਜਾਂ ਰੱਬ ਜਾਣਦਾ ਜਾਂ ਮੁੰਡਾ ਜਾਣਦਾ, ਪਰ ਪਿੰਡ ਸਾਰਾ ਉਹਦੇ ਨਾਲ ਖੜ ਗਿਆ,
ਹਾਂਜੀ। ਹੂੰ
ਪਿੰਡ ਸਾਰਾ ਉਸ ਮੁੰਡੇ ਨਾਲ ਖੜਾ।
ਹੂੰ ਹੂੰ
ਅਸ਼ੋਕਾ ਯੂਨੀਵਰਸਿਟੀ ਹਰਿਆਣੇ ਦਾ ਇੱਕ ਪ੍ਰੋਫੈਸਰ ਚੱਕ ਲਿਆ ਜੀ ਇਹਨਾਂ ਨੇ ਕਿ ਜਿਹਨੇ ਭਾਰਤੀ ਫੌਜ ਬਾਰੇ ਕੋਈ ਟਿੱਪਣੀ ਕਰਤੀ ਕੁਛ।
ਹੂੰ।
ਬਿਲਕੁਲ, ਜੇ ਭਾਰਤੀ ਫੌਜ ਬਾਰੇ ਕੋਈ ਆਪੱਤੀਜਨਕ ਟਿੱਪਣੀ ਕਰਨ ਤੇ ਤੁਸੀਂ ਬੰਦੇ ਨੂੰ ਕੁਛ ਲਿਖਣ ਤੇ ਬੋਲਣ ਤੇ ਕੁਛ ਚੱਕ ਸਕਦੇ ਹੋ, ਤੇ ਫਿਰ ਵਿਜੇ ਸ਼ਾਹ ਤੋਂ ਮਾੜੀ ਟਿੱਪਣੀ ਤਾਂ ਨਹੀਂ ਕੀਤੀ ਹੋਣੀ ਉਹਨੇ।
ਹਾਂਜੀ ਹਾਂਜੀ। ਉਹਨੂੰ ਕਿਉਂ ਨਹੀਂ ਚੱਕਿਆ?
ਵਿਜੇ ਸ਼ਾਹ ਨੂੰ ਅਜੇ ਤੱਕ ਕਿਉਂ ਨਹੀਂ ਚੱਕਿਆ?
ਹੂੰ
ਉਪ ਮੁੱਖ ਮੰਤਰੀ ਇਹਨਾਂ ਦਾ ਮੱਧ ਪ੍ਰਦੇਸ਼ ਦਾ, ਉਹ ਤਾਂ ਸਿੱਧਾ ਹੀ ਕਹਿੰਦਾ ਸਾਰੀ ਫੌਜ ਇਹ ਮੋਦੀ ਦੇ ਪੈਰਾਂ 'ਚ ਪਈ ਹੈ।
ਹੂੰ ਹੂੰ ਹੂੰ
ਉਹ ਤਾਂ ਕਹਿੰਦਾ ਭਾਰਤੀ ਸੈਨਿਕ ਵੀ ਔਰ ਭਾਰਤੀ ਸੈਨਾ ਵੀ ਮੋਦੀ ਦੇ ਚਰਨਾਂ 'ਚ ਨਤਮਸਤਕ ਹੈ।
ਹੂੰ।
ਅੱਜ ਤੱਕ ਉਹਨੂੰ ਕਿਉਂ ਨਹੀਂ ਚੱਕਿਆ?
ਅੱਛਾ। ਹੂੰ
ਹੁਣ ਉਸ ਪ੍ਰੋਫੈਸਰ ਨੂੰ ਜਦੋਂ ਚੱਕਿਆ ਤੇ ਜੀ ਅੱਜ ਸਮੁੱਚਾ ਮਤਲਬ ਕਿ ਸਾਰਾ, ਕਿਉਂਕਿ ਉਹਦੇ ਨਾਮ ਨਾਲ ਖਾਨ ਲੱਗਦਾ,
ਹੂੰ।
ਇਸ ਲਈ ਦੁਨੀਆ ਨੂੰ ਜਚਾਈ ਜਾ ਸਕਦੀ ਹੈ ਗੱਲ ਕਿ ਲੈ ਵੀ ਇਹ ਤਾਂ ਐਂ ਕਰਤਾ।
ਜੀ ਜੀ।
ਉਹਦੇ ਨਾਲ ਸਮੁੱਚੇ ਉਹਦੇ ਅਧਿਆਪਨ ਖੇਤਰ ਦੇ ਸਾਰੇ ਧਰਮਾਂ ਫਿਰਕਿਆਂ ਵਾਲੇ ਜਿੰਨੇ ਮਾਸਟਰ ਸੀ, ਉਹ ਸਾਰੇ ਟੀਚਰ ਸੀ, ਪ੍ਰੋਫੈਸਰ ਸੀ, ਹੋਰ ਜਿਹੜਾ ਉੱਥੇ ਅਮਲਾ ਫਾਲਾ ਸੀ ਯੂਨੀਵਰਸਿਟੀ ਦਾ, ਸਾਰਾ ਉਹਦੀ ਪਿੱਠ ਤੇ ਆ ਖੜਿਆ ਕਿ ਅਸੀਂ ਇਸ ਬੰਦੇ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ।
ਹੂੰ ਹੂੰ ਹੂੰ
ਤੀਸਰੇ ਪਾਸੇ ਜਿਹੜੀ ਤੁਹਾਡੀ ਵਿਚਾਰਧਾਰਾ ਹੈ ਭਾਰਤੀ ਜਨਤਾ ਪਾਰਟੀ ਦੀ, ਜਾਂ ਜਿਹੋ ਜਿਹਾ ਪ੍ਰਗਟਾਵਾ ਦਿਖਾਵਾ ਹੈ, ਜਿਹੋ ਜਿਹਾ ਰਾਸ਼ਟਰਵਾਦ ਦਾ ਤੁਸੀਂ ਝੰਡਾ ਲੈ ਕੇ ਤੁਰਦੇ ਹੋ, ਬਿਲਕੁਲ ਉਹੇ ਜਿਹੇ ਰੰਗ 'ਚ ਰੰਗੀ ਹੋਈ ਉਹ ਇੱਕ ਯੂਟਿਊਬਰ,
ਹੂੰ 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 ਹੂੰ
ਹੁਣ ਤੁਸੀਂ ਕਹਿੰਦੇ ਹੋ ਕਿ ਇਹ ਜਸੂਸ ਹੈ।
ਹੂੰ
ਮਤਲਬ ਜੇ ਤੁਹਾਡੇ ਇਹਨਾਂ ਚੋਲਿਆਂ 'ਚ ਵੀ ਉਹ ਜਸੂਸ ਲੁਕੇ ਹੋਏ ਨੇ, ਫਿਰ ਅਸੀਂ ਯਕੀਨ ਕਿਵੇਂ ਕਰੀਏ?
ਹੂੰ ਹੂੰ ਹੂੰ।
ਫਿਰ ਤੁਹਾਡੇ ਤੇ ਯਕੀਨ ਕਿਵੇਂ ਕਰੀਏ? ਇਹਦਾ ਮਤਲਬ ਤਾਂ ਤੁਹਾਡੇ 'ਚੋਂ ਪਤਾ ਨਹੀਂ ਕਿਹੜਾ ਕਿਹੜਾ ਜਸੂਸ ਹੈ ਫਿਰ ਤਾਂ।
ਸੋ ਇਹ ਆਪਣੇ ਆਪ ਸਵਾਲ ਆ ਗਿਆ ਕਿ ਤੁਸੀਂ ਹੁਣ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਵਿਜੇ ਸ਼ਾਹ ਤੇ ਉਪ ਮੁੱਖ ਮੰਤਰੀ ਨੂੰ ਤੁਸੀਂ ਕਿਉਂ ਬਚਾ ਰਹੇ ਹੋ?
ਹੂੰ।
ਇਹ ਫਿਰ ਬੀਜੇਪੀ ਜਵਾਬ ਦੇਵੇ।
ਹੂੰ।
ਜੇਕਰ ਇੱਕ ਫੇਰੀ, ਕੋਈ ਹਨੀ ਟਰੈਪ, ਕੋਈ ਕਮੈਂਟ, ਕੋਈ ਟਵੀਟ, ਕੋਈ ਸੋਸ਼ਲ ਮੀਡੀਆ ਤੇ ਬਿਆਨੀਆਂ ਜਾਂ ਪਾਕਿਸਤਾਨ ਆਉਣਾ ਜਾਣਾ ਜਾਂ ਭਾਰਤੀ ਫੌਜ ਬਾਰੇ ਕੁਝ ਬੋਲਣਾ, ਜੇ ਉਹਨਾਂ ਦੇ ਉੱਤੇ ਕਾਰਵਾਈਆਂ ਹੋ ਰਹੀਆਂ ਨੇ ਤਾਂ ਇਹ ਦੋ ਬੰਦਿਆਂ ਤੇ ਕਾਰਵਾਈ ਕਿਉਂ ਨਹੀਂ?
ਕਿਉਂ ਨਹੀਂ, ਸਹੀ ਗੱਲ ਹੈ, ਬਿਲਕੁਲ।
ਸਵਾਲ ਤਾਂ ਸਭ ਤੋਂ ਵੱਡਾ ਇਹ ਹੈ।
ਹੂੰ।
ਵਿਜੇ ਸ਼ਾਹ ਜਦੋਂ ਉਹ ਜਨਤਕ ਸਮਾਗਮ 'ਚ ਬੋਲਦਾ ਹੈ ਉਸ ਭਾਰਤੀ ਫੌਜ ਦੀ ਜਾਂਬਾਜ਼ ਧੀ ਬਾਰੇ, ਤੇ ਸਮੁੱਚੀ ਫੌਜ ਨੂੰ ਸ਼ੰਕਾ ਸ਼ੋਭਾ 'ਚ ਲੈਣ ਦਾ, ਜਾਂ ਜੇ ਤੁਸੀਂ ਧਾਰਮਿਕ ਤੌਰ ਤੇ ਦੇਖਣਾ ਫਿਰ ਜਿੰਨੇ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਭਾਰਤੀ ਫੌਜ ਨੂੰ ਤੁਸੀਂ ਸਾਰਿਆਂ ਨੂੰ ਕਟਹਿਰੇ 'ਚ ਖੜਾ ਕਰ ਰਹੇ ਹੋ ਇਹ ਜੀ ਭਾਸ਼ਾ ਬੋਲ।
ਹੂੰ। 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 ਕਰ ਰਹੇ ਹੋ, ਬਿਲਕੁਲ, ਬਿਲਕੁਲ। ਹੂੰ।
ਪਹਿਲਾਂ ਆਜ਼ਾਦੀ ਦਾ ਇਤਿਹਾਸ ਤਾਂ ਪੜ੍ਹ ਕੇ ਦੇਖ ਲਓ, ਪਹਿਲਾਂ ਜੰਗਾਂ ਦਾ ਇਤਿਹਾਸ ਤਾਂ ਪੜ੍ਹ ਕੇ ਦੇਖ ਲਓ।
ਹੂੰ, ਸਹੀ, ਸਹੀ।
ਚਲੋ ਤੁਸੀਂ ਬੋਲਿਆ, ਬੋਲਣ ਤੋਂ ਬਾਅਦ ਮਾਣਯੋਗ ਹਾਈ ਕੋਰਟ ਸੋ ਨੋਟਿਸ ਲੈ ਕੇ ਕਹਿੰਦੀ ਹੈ ਇਹਦੇ ਪਰ FIR ਕਰੋ,
ਹੂੰ।
ਤੇ FIR ਤੋਂ ਬਾਅਦ ਉਹ ਕਹਿੰਦੀ ਹੈ ਇਹਨੂੰ FIR ਕਹਿੰਦੇ ਨੇ,
ਹੂੰ, ਹੂੰ।
ਨਵੇਂ ਸਿਰੇ ਤੋਂ FIR ਦਰੁਸਤ ਕਰਾਉਂਦੀ ਹੈ ਹਾਈ ਕੋਰਟ।
ਹੂੰ।
ਤੇ ਵਿਜੇ ਸ਼ਾਹ ਆਪਣੀ ਜਾਨ ਬਚਾਉਣ ਦੇ ਲਈ ਸੁਪਰੀਮ ਕੋਰਟ ਵੱਲ ਨੂੰ ਭੱਜਦਾ
ਹੂੰ, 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 ਹੂੰ।
ਤੇ ਮਾਣਯੋਗ ਸੁਪਰੀਮ ਕੋਰਟ ਉੱਥੇ ਨੂੜ ਲੈਂਦੀ ਹੈ,
ਹੂੰ।
ਉੱਥੇ ਘੇਰਾ ਪਾ ਲੈਂਦੀ ਹੈ। ਉਹ ਕਹਿੰਦੀ ਕਿ ਐਂ ਨਹੀਂ ਮਿੱਤਰਾ, ਤੂੰ ਬਹੁਤ ਅਪਮਾਨ ਕੀਤਾ ਫੌਜ ਦਾ, ਤੂੰ ਲੋਕਾਂ ਦਾ ਨੁਮਾਇੰਦਾ ਹੈ ਤੇ ਇੰਨੇ ਸਾਲ ਤੋਂ ਰਾਜਨੀਤੀ 'ਚ ਹੈ, ਤੂੰ ਬੋਲਦਾ ਤਾਂ ਸੋਚ ਕੇ ਬੋਲਦਾ ਕੁਛ, ਉਹੀ ਨਹੀਂ ਮੂੰਹ ਚੋਂ ਨਿਕਲਿਆ ਤੇਰੇ।
ਹੂੰ, ਹੂੰ। ਜੀ। ਸਹੀ, ਸਹੀ। ਹੂੰ।
ਤੇ ਅਗਲੇ ਕਹਿੰਦੇ ਜੀ ਨਹੀਂ, ਉਹਨਾਂ ਦਾ ਵਕੀਲ ਕਹਿੰਦਾ ਲਓ ਜੀ ਮਾਫੀ।
ਹੂੰ।
ਉਹ ਕਹਿੰਦਾ ਕਿਹੜੀ ਮਾਫੀ? ਇਹ ਮਾਫੀ ਤਾਂ ਤੂੰ ਹੁਣ ਜਾਨ ਬਚਾਉਣ ਲਈ ਬੋਲ ਰਿਹਾ, ਆਪਣੇ ਡਰ ਤੋਂ ਬੋਲ ਰਿਹਾ, ਇਹ ਦਿਲ ਤੋਂ ਥੋੜਾ।
ਹੂੰ, ਹੂੰ, ਹੂੰ। ਹੂੰ।
ਇਹ ਮਾਫੀ ਮਨਜ਼ੂਰ ਨਹੀਂ।
ਹੂੰ।
ਪਰ ਕੈਬਨਿਟ ਦੇ ਵਿੱਚ ਉਹਦੇ ਮੁੱਖ ਮੰਤਰੀ 'ਚ, ਉਹਦੀ ਸੂਬੇ ਦੇ ਪਾਰਟੀ ਦੇ ਪ੍ਰਧਾਨ 'ਚ, ਰਾਸ਼ਟਰੀ ਪ੍ਰਧਾਨ 'ਚ, ਉਹਦੇ ਆਕਾਮਾਂ 'ਚ, ਦਿੱਲੀ ਬੈਠੇ ਵਾਲਿਆਂ 'ਚ ਦਮ ਨਹੀਂ ਹੋਇਆ ਕਿ ਹਾਂ ਉਹਨੂੰ ਕਹਿ ਦੇਣ ਕਿ ਕੈਬਨਿਟ 'ਚੋਂ ਪਰੇ ਹੋ ਜਾ।
ਜੀ। ਹੂੰ, ਹੂੰ। ਜੀ। ਹੂੰ।
ਜਾਂ ਤਾਂ ਅਸਤੀਫਾ ਉਹ ਤੋਂ ਮੰਗ ਲੈਂਦੇ ਜਾਂ ਉਹਨੂੰ ਬਰਖਾਸਤ ਕਰ ਦਿੰਦੇ, ਉਹਨੂੰ ਬਾਹਰ ਕਰ ਦਿੰਦੇ ਕੈਬਨਿਟ 'ਚੋਂ।
ਜੀ, ਜੀ। ਹੂੰ।
ਤੁਸੀਂ ਕਰ ਨਹੀਂ ਸਕੇ। ਕਿਉਂ ਨਹੀਂ ਕਰ ਸਕੇ ਫਿਰ?
ਹੂੰ।
ਜਾਂ ਤਾਂ ਤੁਹਾਡੀ ਇਹ ਮਨਸ਼ਾ ਉਹਦੇ ਨਾਲ ਸਹਿਮਤ ਹੈ, ਜੋ ਬੋਲਿਆ ਤੁਹਾਨੂੰ ਲੱਗਦਾ ਕਿ ਠੀਕ ਬੋਲਿਆ, ਤੁਹਾਡੀ ਸਕ੍ਰਿਪਟ ਅਨੁਸਾਰ ਬੋਲਿਆ ਉਹਨੇ,
ਜੀ, ਜੀ, ਬਿਲਕੁਲ।
ਤੇ ਉਹ ਤੋਂ ਗਾਹਾਂ ਤਾਂ ਉਪ ਰਾਸ਼ਟਰਪਤੀ ਜੋ ਬੋਲ ਗਿਆ, ਉਹ ਮਾਫ ਕਰਨਾ ਉਪ ਮੁੱਖ ਮੰਤਰੀ ਜੋ ਬੋਲ ਗਿਆ, ਫਿਰ ਤਾਂ ਤੁਹਾਡੀ ਕਾਰਵਾਈ ਉੱਥੇ ਤੱਕ ਜਾਣੀ ਚਾਹੀਦੀ ਸੀ।
ਹੂੰ।
ਤੁਸੀਂ ਤਾਂ ਉੱਥੇ ਤੱਕ ਹੀ ਜਾਣਾ, ਤੁਸੀਂ ਤਾਂ ਇਹਦੇ ਤੱਕ ਨਹੀਂ ਰੁਕੇ।
ਹੂੰ। ਹੂੰ, ਜੀ, ਜੀ।
ਤਾਂ ਜਾਂ ਤਾਂ ਤੁਸੀਂ ਉਹਦੇ ਵਿਚਾਰਾਂ ਨਾਲ ਸਹਿਮਤ ਹੋ,
ਹੂੰ।
ਜਾਂ ਉਹ ਤੁਹਾਡੇ ਲਈ ਇੰਨੇ ਕੰਮ ਕਰਦਾ ਹੈ ਢੰਗ ਤਰੀਕਿਆਂ ਦੀ, ਇੱਕ ਨੰਬਰੀ ਦੋ ਨੰਬਰੀ, ਤੁਹਾਨੂੰ ਪਰੇ ਕਰਨਾ ਔਖਾ ਹੈ।
ਜੀ। ਹੂੰ। ਬਿਲਕੁਲ ਜੀ।
ਜਾਂ ਉਹ ਜਿਹੀ ਜੀ ਉਹਦੀ ਸ਼ੈਲੀ, ਜਿਹੀ ਜੀ ਉਹਦੀ ਭਾਸ਼ਾ ਸੀ, ਉਹੀ ਜੀ ਭੀੜ ਤੰਤਰ ਉਹਦੇ ਕੋਲ ਹੈਗਾ, ਉਹ ਤੁਹਾਨੂੰ ਵੋਟ ਬੈਂਕ ਦਿਖਦਾ, ਤੁਹਾਡੀਆਂ ਐਨਕਾਂ ਤਾਂ ਵੋਟਾਂ ਵਾਲੀਆਂ ਹੀ ਨੇ, ਤੇ ਇਸ ਲਈ ਤੁਸੀਂ ਚੁੱਪ ਹੋ।
ਹੂੰ। ਹੂੰ, ਤੁਸੀਂ ਤਾਂ ਉਸ ਤੱਕ ਵੀ ਹੂੰ।
ਸੋ ਫਿਰ ਜਨਾਬ ਫੌਜ ਦੇ ਮਾਣ ਦਾ, ਫੌਜ ਦੇ ਸਨਮਾਨ ਦਾ, ਰਾਸ਼ਟਰਵਾਦ ਦਾ, ਦੇਸ਼ ਭਗਤੀ ਦਾ ਇਹ ਮਖੌਟਾ ਨਾ ਪਾਓ। ਤੁਹਾਡੇ ਮਖੌਟੇ ਬਾਰ-ਬਾਰ ਉਤਰ ਚੁੱਕੇ ਨੇ। ਆਪ ਉਹਦਾ ਪ੍ਰਗਟਾਵਾ ਵਿਜੇ ਸ਼ਾਹ ਵਰਗੇ ਬੰਦੇ।
ਇਹ ਤਾਂ ਭਾਜਪਾ ਦਾ ਇਤਿਹਾਸ ਰਿਹਾ ਸ਼ਰਮਾ ਜੀ। ਭਾਜਪਾ ਨੇ ਤੁਸੀਂ ਦੇਖੋ ਆਸ਼ੀਸ਼ ਮਿਸ਼ਰੇ ਉੱਤੇ ਕਿੱਡਾ ਵੱਡਾ ਦੋਸ਼ ਲੱਗਿਆ, ਉਹਦੇ ਮੁੰਡੇ ਤੇ ਕਿੱਡੇ ਵੱਡੇ ਦੋਸ਼ ਲੱਗੇ, ਪਰ ਉਹ ਮਜ਼ਾਲ ਆ ਉਹਨੂੰ ਕੱਢਿਆ ਹੋਵੇ ਕੈਬਨਿਟ ਚੋਂ। ਆਪਣੇ ਸਾਹਮਣੇ ਆ ਪਹਿਲਵਾਨ ਕੁੜੀਆਂ ਨੇ ਦਿੱਲੀ 'ਚ ਧਰਨੇ ਲਾ ਲਏ, ਸਾਰਾ ਕੁਛ ਹੋ ਲਿਆ, ਟਿਕਟਾਂ ਵੀ ਦੇ ਦਿੱਤੀਆਂ ਉਹਦੇ ਮੁੰਡੇ ਨੂੰ, ਬ੍ਰਿਜ ਭੂਸ਼ਣ ਸਿੰਘ ਨੂੰ, ਤੇ ਉਹਦੇ ਮਾਮਲੇ 'ਚ ਕੋਈ ਕਾਰਵਾਈ ਨਹੀਂ।
ਬਿਲਕੁਲ
ਹੋਰ ਕਿੰਨੇ ਲੋਕ ਨੇ ਜਿਨ੍ਹਾਂ ਦੇ ਉੱਤੇ ਬਕਾਇਦਾ ਕੈਦਾਂ ਕੱਟ ਕੇ ਲੋਕ ਨੇ ਉਹਨਾਂ ਨੂੰ ਟਿਕਟਾਂ ਦੇ ਕੇ ਨਵਾਜਿਆ, ਔਰ ਨਾ ਸਿਰਫ ਬੀਜੇਪੀ ਨੇ, ਕਾਂਗਰਸ ਨੇ ਵੀ।
ਕਿੰਨੇ?
ਤੇ ਜਦੋਂ ਪਿਰਤੀ ਪੈ ਗਈ ਸਾਰੇ, ਹਾਂਜੀ, ਜਦੋਂ ਪਿਰਤੀ ਪੈ ਗਈ ਫਿਰ ਇਹ ਤੁਹਾਨੂੰ ਲੱਗਦਾ ਇਹ ਪਾਰਟੀਆਂ, ਸਿਆਸੀ ਪਾਰਟੀਆਂ ਪਿੱਛੇ ਥੋੜ੍ਹਾ ਹਟਣੀਆਂ ਉਸ ਫਿਰ।
ਹਾਂ, ਸਾਰਿਆਂ ਦੌਰ 'ਚ ਰਿਹਾ ਹੈ। ਬਹੁਤ ਬੇਸ਼ਰਮ ਤੇ ਮੋਟੀ ਚਮੜੀ ਵਾਲੀਆਂ ਹੁੰਦੀਆਂ ਨੇ।
ਹਾਂਜੀ, ਇਹ ਉਸ ਲਾਈਨ ਨੂੰ ਗੂੜ੍ਹੀ ਕਰ ਰਹੀਆਂ ਨੇ ਸਗੋਂ।
ਹਾਂ,
ਕੱਲ੍ਹ ਨੂੰ ਕੋਈ ਇਹਨਾਂ ਦਾ ਬੰਦਾ ਚੀਫ ਜਸਟਿਸ ਦੇ ਖਿਲਾਫ ਬੋਲੂਗਾ, ਸੁਪਰੀਮ ਕੋਰਟ ਦੇ ਖਿਲਾਫ ਬੋਲੂਗਾ, ਉਹਦੇ ਵੀ ਨਹੀਂ ਇਹਨਾਂ ਨੇ ਕੁਝ ਕਹਿਣਾ।
ਨਹੀਂ ਬੋਲੇ ਆ ਜੀ ਪਿਛਲੇ ਦਿਨਾਂ 'ਚ ਅਦਾਲਤਾਂ ਦੇ ਉੱਤੇ ਬੋਲੇ ਹੀ ਹੈ।
ਹਾਂਜੀ, ਅਦਾਲਤਾਂ ਦੇ ਉੱਤੇ ਵੀ ਬੋਲਣ, ਬਿਲਕੁਲ।
ਹਾਂ, ਜਦੋਂ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਕਿ ਜੀ ਆ ਜਿਹੜੇ ਤੁਹਾਡੇ ਰਾਜਪਾਲ ਨੇ ਰੋਕਣਗੇ ਨਹੀਂ ਬਿੱਲ ਜਾਂ ਰਾਸ਼ਟਰਪਤੀ 3 ਮਹੀਨਿਆਂ 'ਚ, ਤੇ ਉਹਦੇ ਰਾਸ਼ਟਰਪਤੀ ਵੱਲੋਂ ਵੀ ਉਹ ਭੇਜ ਦਿੱਤਾ ਗਿਆ ਉਹਨਾਂ ਨੂੰ ਸੁਪਰੀਮ ਕੋਰਟ ਨੂੰ।
ਹੂੰ। ਹੂੰ, ਹੂੰ। ਹੂੰ। ਜੀ। ਜੀ, ਬਿਲਕੁਲ।